ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਖਨੌਰੀ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਭੈਣ ਭਰਾ ਮੋਹਰੇ ਹੋ ਕੇ ਆਪਣੇ ਹੱਕ ਲਈ ਦਿਨ ਦਿਹਾੜੀ ਉੱਥੇ ਅੰਦੋਲਨ ਤੇ ਬੈਠੇ ਆ, ਉਹਨਾਂ ਅਸੀਂ ਗੱਲ ਕਰਨੀ ਅੱਜ। ਸਰਦਾਰ ਕਾਕਾ ਸਿੰਘ ਹੋਣੀ ਇੱਕ ਕਿਸਾਨ ਯੂਨੀਅਨ ਦੇ ਜਿਹੜੇ ਮੁਖੀ ਆ, ਉਹਨਾਂ ਪਹਿਲਾਂ ਗੱਲਬਾਤ ਹੋਊਗੀ। ਫਿਰ ਸਾਡੀ ਜਿਹੜੀ ਭਾਈ ਆ ਡੱਲੇਵਾਲ ਹੋਣੀ, ਜਿਹੜੇ ਪਈ ਕਾਫੀ ਬਿਮਾਰ ਹੈ, ਤੁਹਾਨੂੰ ਪਤਾ ਸਿਹਤ ਨਹੀਂ ਠੀਕ, ਉਹਨਾਂ ਵੀ ਸਾਡੀ ਫਤਿਹ ਸਾਂਝੀ ਕੀਤੀ ਜਾਊਗੀ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਹਰ ਵਾਰੀ Khalsaaid ਨੂੰ ਸਪੋਰਟ ਕਰਦੇ। ਅਸੀਂ ਇਹੀ ਬੇਨਤੀ ਕਰਦੇ ਹਾਂ ਭਈ ਤੁਸੀਂ ਭਾਈ ਡੱਲੇਵਾਲ ਲਈ ਸਾਰੇ ਪਾਸੇ ਅਰਦਾਸਾਂ ਕਰੋਗੇ, ਜਿਹੜੇ ਭਈ ਆਪਣੇ ਜੇ ਦੇਖੋ ਕਿੰਨੀ ਸਿਹਤ ਖਰਾਬ ਹੈ, ਤਾਂ ਵੀ ਆਪਣੇ ਹੱਕ ਲਈ ਮੋਹਰੇ ਹੋ ਕੇ ਲੜ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਸਾਰੀ ਟੀਮ ਦਾ, ਜਿਹੜੀ ਇਸ ਸਥਿਤੀ ਦੇ ਵਿੱਚ ਸਾਡਾ ਸਹਿਯੋਗ ਦੇ ਰਹੀ ਹੈ, ਤੇ ਪੂਰੇ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ Khalsaaid ਨਾਲ ਸਾਡੇ ਨੌਜਵਾਨ ਜੁੜੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ।
ਤੁਸੀਂ ਸਾਡੇ ਲਈ ਬਹੁਤ ਵੱਡੀ ਗੱਲ ਹੈ, ਤੁਸੀਂ ਇੰਨੇ ਸਮੇਂ 'ਚ ਇੰਨੇ ਆਪਣੇ ਬਿਜ਼ੀ ਟਾਈਮ ਤੋਂ ਸਮਾਂ ਕੱਢਿਆ। ਤੇ ਪਹਿਲਾਂ ਭਾਈ ਸਾਹਿਬ ਦੱਸਿਓ, ਭਾਈ ਡੱਲੇਵਾਲ ਹੁਣੀ ਦੀ ਸਿਹਤ ਕਿੱਦਾਂ ਭਾਈ ਸਾਹਿਬ ਦੀ?
ਡੱਲੇਵਾਲ ਸਾਹਿਬ ਦੀ ਸਿਹਤ ਠੀਕ ਹੈ ਜੀ। 2 ਕੁ ਦਿਨ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆ ਗਈ ਸੀਗੀ। ਉਹਨਾਂ ਨੇ ਮਨ ਤਕਲੀਫ ਆਉਣੀ ਸ਼ੁਰੂ ਹੋ ਗਈ ਸੀ। ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਸੀਗਾ ਬਈ ਬਾਹਰ ਜਿਹੜੇ ਮੇਰੇ ਖਾਸ ਕਰਕੇ ਪਰਿਵਾਰ ਵਾਲੇ ਤੋਂ ਰਿਸ਼ਤੇਦਾਰ, ਖਾਸ ਕਰਕੇ ਬੀਕੇ ਜੋ ਸਿੱਧੂਪੁਰ ਦਾ ਜੋ ਪਰਿਵਾਰ ਹੈ, ਇਹਨਾਂ ਦੀ ਜਿਹੜੀ ਮਿਲਣੀ ਹੈ ਘਟਾ ਦਿਓ, ਮੈਨੂੰ ਮਿਲਣ ਤੋਂ ਬਾਅਦ ਤਕਲੀਫ ਆਉਂਦੀ ਹੈ। ਉਹ ਅਸੀਂ ਉੱਤੇ ਗੌਰ ਕੀਤੀ ਸੀ। ਪਰ ਅੱਜ ਵੀ ਜਿਹੜੇ ਦੂਜੇ ਫੋਰਮ ਵਾਲੇ ਸਾਡੇ ਇੱਥੇ ਕਿਸਾਨ ਆਗੂ ਆਏ, ਸੁਬਾਹ ਮੈਨੂੰ ਉਹਨਾਂ ਨੇ ਬੁਲਾਇਆ ਬਈ ਮੈਨੂੰ ਹੋਰ ਤਕਲੀਫ ਆ ਜੂ ਤਾਂ ਆ ਜਾਣ ਦਿਓ, ਕੋਈ ਆਗੂ ਇਹ ਨਾ ਕਹੇ ਵੀ ਅਸੀਂ ਆਏ ਆ ਤੇ ਡੱਲੇਵਾਲ ਸਾਹਿਬ ਨੇ ਮਿਲਣ ਦਾ ਟਾਈਮ ਨਹੀਂ ਦਿੱਤਾ।
ਹਾਂਜੀ ਹਾਂਜੀ,
ਫੇਰ ਵੀ ਇਸ ਹਾਲਾਤ ਦੇ ਵਿੱਚੋਂ ਅੱਜ ਉਹਨਾਂ ਸਾਰੇ ਆਗੂਆਂ ਨੂੰ ਟਾਈਮ ਕੱਢ ਕੇ 2-4 ਮਿੰਟ ਉਹ ਬੋਲੇ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਪਰਮਾਤਮਾ ਮਿਹਰ ਕਰੇ।
ਵਾਹਿਗੁਰੂ, ਬਹੁਤ ਬਹੁਤ ਹਾਂਜੀ ਹਾਂਜੀ, ਨਹੀਂ ਬਹੁਤ ਚੜ੍ਹਦੀ ਕਲਾ। ਸਾਨੂੰ ਇੱਦਾਂ ਸੁਣ ਕੇ ਬੜੀ ਖੁਸ਼ੀ ਹੁੰਦੀ ਆ ਕਿ ਭਾਈ ਸਾਹਿਬ ਨੇ ਸਾਰੀ ਜ਼ਿੰਦਗੀ ਇੱਦਾਂ ਦੇ ਸੰਘਰਸ਼ 'ਤੇ ਲਾ ਦਿੱਤੀ ਆ ਪੰਜਾਬ ਲਈ, ਕਿਸਾਨਾਂ ਲਈ। ਤੇ ਇੱਦਾਂ ਦੇ ਸਾਨੂੰ ਇਹੀ ਚਾਹੀਦਾ ਵੀ ਭਾਈ ਸਾਹਿਬ ਚੜ੍ਹਦੀ ਕਲਾ ਸਹੀ ਸਲਾਮਤ ਹੋਣ ਤੇ ਫਿਰ ਅੱਗੇ ਆ ਕੇ ਸੇਵਾ ਕਰੀ ਜਾਣ ਜਿੱਦਾਂ ਕਰੀ ਜਾਂਦੇ ਆ। ਤੇ ਸਾਡੀ ਵੀ ਟੀਮ ਮੇਰੇ ਖਿਆਲ ਤੁਹਾਨੂੰ ਮਿਲੀ ਹੋਣੀ ਆ ਉੱਥੇ, ਉਹ ਕੋਸ਼ਿਸ਼ ਕਰਦੇ ਵੀ ਜਿੰਨਾ ਕੁਛ ਅਸੀਂ ਕਰ ਸਕਦੇ ਹਾਂ ਕਿਸਾਨਾਂ ਲਈ ਕਰ ਰਹੇ ਹਾਂ। ਜੇ ਕੋਈ ਵੀ ਹੋਰ ਵੀ ਚੀਜ਼ ਦੀ ਲੋੜ ਹੋਵੇ ਤੁਹਾਡੇ ਨਾਲ ਖੜ੍ਹੇ ਹਾਂ। ਤੁਸੀਂ ਮਾੜਾ ਜਿਹਾ ਦੱਸ ਸਕਦੇ ਭਈ ਸਾਡੀ ਟੀਮ ਬਾਰੇ ਵੀ ਕਿੱਦਾਂ ਕਦੋਂ ਦੇ ਤੁਹਾਡੇ ਨਾਲ ਲੱਗੇ ਹੋ, ਜੁੜੇ ਹੋ ਆ?
ਵੇਖੋ, ਇੱਥੇ ਦਿੱਕਤ ਆ ਗਈ ਸੀ ਜੀ ਮੋਰਚੇ ਦੇ ਵਿੱਚ, ਖਾਸ ਕਰਕੇ ਸਾਡੀਆਂ ਭੈਣਾਂ ਲਈ ਕੋਈ ਪ੍ਰਬੰਧ ਨਹੀਂ ਸੀਗਾ ਪੈਣ ਲਈ, ਤਾਂ ਨਾ ਹੀ ਕੋਈ ਬਾਥਰੂਮ ਦਾ ਪ੍ਰਬੰਧ ਸੀਗਾ। ਅਸੀਂ ਉਹ ਟੀਮ ਨੂੰ ਬੁਲਾਇਆ, ਇਹਨਾਂ ਨੇ ਤਾਲਮੇਲ ਸਾਡੇ ਨਾਲ ਕੀਤਾ।
ਉਹ ਠੰਡ ਦੇ ਵਿੱਚ ਜਿਹੜੇ ਗੈਸ ਗੂਸ ਦਾ ਵੀ ਪ੍ਰਬੰਧ ਕੀਤਾ, ਬਹੁਤ ਵਧੀਆ ਪ੍ਰਬੰਧ ਕੀਤਾ। ਹੁਣ ਬਹੁਤ ਰਹਿਣ ਬਸੇਰਾ ਜਿਹੜਾ 200-250 ਦਾ ਉਹ ਸਾਡੀਆਂ ਭੈਣਾਂ ਵਾਸਤੇ ਜਿਹੜਾ ਐਮਰਜੈਂਸੀ ਬਣ ਗਿਆ, ਨਾਲ ਬਾਥਰੂਮ ਵੀ ਬਣ ਗਏ।
ਹਾਂਜੀ,
ਤਾਂ ਜਿਹੜਾ ਹੋਰ ਵੀ ਇਹਨਾਂ ਨੇ ਸੋਥੋਂ ਪਹਿਲਾਂ ਹੀ ਅਪੀਲ ਕੀਤੀ ਸੀ ਵੀ ਅਸੀਂ ਦੱਸੋ ਸਾਨੂੰ ਕੀ ਕਰ ਸਕਦੇ ਆ, ਅਸੀਂ ਤਾਂ ਇਹ ਅਪੀਲ ਕੀਤੀ ਹੈ ਵੀ ਬਹੁਤ ਕੁਝ ਮਹਾਰਾਜ ਦਾ ਦਿੱਤਾ, ਬਹੁਤ ਲੋਕਾਂ ਵੱਲੋਂ ਕੁਝ ਆ ਰਿਹਾ ਹੈ, ਫਿਰ ਵੀ ਜੇ ਕਿਤੇ ਦਿੱਕਤ ਆਈ ਤਾਂ ਸਾਂਝ ਕਰਾਂਗੇ। ਇਸ ਵੇਲੇ ਮੈਨੂੰ ਲੱਗਦਾ ਵੀ ਸਾਰੇ ਪ੍ਰਬੰਧ ਚੜ੍ਹਦੀ ਕਲਾ ਦੇ ਵਿੱਚ ਨੇ, ਟੀਮ ਸਾਡੇ ਨਾਲ ਨੇ, ਹਰ ਵਕਤ ਰੋਜ਼ ਆਥਣੇ ਤੜਕੇ ਮਿਲਦੇ ਆ। ਫਿਰ ਵੀ ਮੈਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਤੁਸੀਂ ਇਹ ਮੁਸੀਬਤ ਵੇਲੇ ਜਦੋਂ ਕੰਮ ਆਉਂਦੇ ਹੋ, ਅੱਜ ਵੀ ਜਿਹੜੀ Khalsaaid ਹੈ ਉਹ ਆ ਸਾਡੀ ਜਿਹੜਾ ਪ੍ਰਬੰਧਕ ਹੈ ਉਹ ਇੱਥੇ ਸਾਡੇ ਨਾਲ ਖੜੇ ਨੇ। ਚੜ੍ਹਦੀ ਕਲਾ, ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਆਪਦੇ ਘਰ-ਬਾਰ ਛੱਡ ਕੇ ਸਾਡੇ ਨਾਲ ਬੈਠੇ ਨੇ। ਫਿਰ ਵੀ ਮਦਦ ਜਿਹੜੀ ਭਾਵੇਂ ਸਾਫ਼ ਸਫਾਈ ਦੀ ਹੋਵੇ, ਭਾਵੇਂ ਰਹਿਣ ਬਸੇਰੇ ਬਣਾਉਣੇ ਹੋਣ, ਭਾਵੇਂ ਕੋਈ ਟਰੈਕਟਰ ਵਾਲਿਆਂ ਦੇ ਪਾਣੀ ਦਾ ਪ੍ਰਬੰਧ, ਲਾਈਟ ਦਾ ਪ੍ਰਬੰਧ, ਬਹੁਤ ਕੁਛ ਅਸੀਂ ਸਾਂਝਾ ਕਰ ਰਹੇ। ਮੈਨੂੰ ਲੱਗਦਾ ਵੀ ਇੱਥੇ ਮੋਰਚੇ ਦੇ ਵਿੱਚ ਸਾਡੇ ਵੱਲੋਂ ਖਾਸ ਕਰਕੇ Khalsaaid ਵੱਲੋਂ ਕੋਈ ਦਿੱਕਤ ਨਹੀਂ, ਬਹੁਤ ਸਹਿਯੋਗ ਦੇ ਰਹੇ।
ਨਹੀਂ, ਬਹੁਤ ਚੜ੍ਹਦੀ ਕਲਾ, ਬਹੁਤ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਇੱਦਾਂ ਦੀਆਂ ਗੱਲਾਂ ਸੁਣ ਕੇ, ਕਿਉਂਕਿ ਅਸੀਂ ਕਹਿੰਦੇ ਵੀ ਦੇਖੋ ਤੁਸੀਂ ਸਾਨੂੰ ਕਹਿੰਦੇ ਵੀ ਘਰ ਛੱਡ ਕੇ ਸਾਡੇ ਸੇਵਾਦਾਰ ਹੋਏ, ਤੁਸੀਂ ਦੇਖੋ ਕਿੰਨੇ ਚਿਰ ਦੇ ਤੁਸੀਂ ਉੱਥੇ ਲੱਗੇ ਹੋ ਆ, ਰੋਡਾਂ ਤੇ ਬੈਠੇ ਆ, ਪੰਜਾਬ ਲਈ, ਕਿਸਾਨੀ ਲਈ, ਸਾਰੇ ਕਿਸਾਨਾਂ ਲਈ, ਭਾਰਤ ਦੇ ਵਿੱਚ ਲਈ, ਸਾਰਿਆਂ ਦੇ ਹੱਕ ਲਈ ਬੈਠੇ ਆ। ਸਾਨੂੰ ਵੀ ਬੜਾ ਭਈ ਦੁੱਖ ਹੁੰਦਾ ਦੇਖ ਕੇ ਵੀ ਦੇਖੋ ਕਈ ਵਾਰੀ ਤੁਸੀਂ ਇੰਨੀ ਸਰਦੀ ਹੁੰਦੀ ਆ ਤਾਂ ਵੀ ਚੜ੍ਹਦੀ ਕਲਾ, ਕੋਈ ਬਿਮਾਰੀ ਲੱਗ ਜਾਂਦੀ, ਕੋਈ ਠੰਡ ਲੱਗ ਜਾਂਦੀ, ਹੁਣ ਭਾਈ ਸਾਹਿਬ ਵੀ ਬਿਮਾਰ ਆ ਤਾਂ ਵੀ ਤੁਸੀਂ ਚੜ੍ਹਦੀ ਕਲਾ ਆ। ਇਹ ਮੇਰੇ ਖਿਆਲ ਇੱਕ ਪੰਜਾਬੀਅਤ ਦੀ ਇੱਕ ਬਹੁਤ ਤਾਕਤ ਆ ਵੀ ਕੋਈ ਫਰਕ ਨਹੀਂ ਪੈਂਦਾ ਆਪਣੇ ਸਰੀਰਾਂ ਉੱਪਰ ਜੇ ਅਸੀਂ ਰਸਤੇ ਤੁਰੇ ਹੋ ਇਨਸਾਫ ਲਈ। ਸੋ ਤੁਸੀਂ ਜਿਹੜੇ ਰਸਤੇ ਜਿਹੜੇ ਤੁਰੇ ਹੋ ਆ, ਸਾਡੀ ਜਿਹੜੀ ਕੌਮ ਆ ਬਹੁਤ ਮਾਣ ਆ ਸਾਨੂੰ ਸਾਰਿਆਂ ਨੂੰ। ਤੇ ਇਹਦੇ ਵਿੱਚ ਭਾਈ ਸਾਹਿਬ ਪੁੱਛਣਾ ਚਾਹੁੰਦਾ ਭਈ ਹੁਣ ਤੁਹਾਡੀਆਂ ਕੀ ਆਸਾਂ ਆ, ਭਈ ਕੀ ਹੋਊਗਾ, ਨਤੀਜਾ ਕੀ ਨਿਕਲੂਗਾ?
ਪਹਿਲੇ ਤਾਂ ਅੱਜ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਅਸੀਂ ਸਾਰੇ ਆਗੂ ਇੱਥੇ ਇਕੱਠੇ ਬੈਠੇ ਖਨੌਰੀ ਦੇ ਵਿੱਚ ਸਿਰ ਜੋੜ ਕੇ ਬੈਠੇ ਆ। ਪੁਰਾਣੇ ਨਵੇਂ ਛੋਟੇ ਵੱਡੇ ਸਾਰੇ ਆਗੂ ਇੱਥੇ ਆਏ, ਕੇਂਦਰ ਸਰਕਾਰ ਨੂੰ ਮੈਸੇਜ ਚਲਿਆ ਗਿਆ। ਦੂਜੀ ਜਿਹੜੀ ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, ਹੁਣ ਤਾਂ ਅਸੀਂ ਇਹੀ ਅਪੀਲ ਕਰ ਸਕਦੇ ਹਾਂ ਸਰਕਾਰ ਨੂੰ ਕਿ ਫੌਰੀ ਸਮਾਂ ਮੰਗ ਕਰਦਾ ਹੈ ਕਿ MSP guarantee ਕਾਨੂੰਨ ਕੇਂਦਰ ਸਰਕਾਰ ਬਣਾਵੇ, ਕਾਨੂੰਨ ਹੀ ਬਣਾਉਣਾ ਹੈ। ਜਿਹੜੀ ਇਹ ਭੁਲੇਖਾ ਪਾਇਆ ਜਾ ਸਕਦਾ ਵੀ ਇਹ ਤਾਂ ਬਹੁਤ ਬਜਟ ਦੀ ਲੋੜ ਹੈ, ਇਹ ਤਾਂ ਬਜਟ ਆਊ ਕਿੱਥੋਂ, ਪੈਸਾ ਜਾਊ ਕਿੱਧਰ, ਆਊ ਕਿੱਥੋਂ, ਇਹ ਨਹੀਂ ਸਵਾਲ। ਤੁਰੰਤ ਪ੍ਰਧਾਨ ਮੰਤਰੀ ਮੰਤਰੀ ਮੰਡਲ ਦੀ ਆਪਦੀ ਬੈਠਕ ਬੁਲਾਵੇ, ਬੈਠਕ ਬੁਲਾ ਕੇ ਉਹ ਰਾਸ਼ਟਰਪਤੀ ਨੂੰ ਭੇਜੇ, ਰਾਸ਼ਟਰਪਤੀ ਨੇ ਸਾਈਨ ਕਰਾ ਕੇ ਅਗਲਾ ਸੈਸ਼ਨ ਉਹਦੇ ਵਿੱਚ ਕਾਨੂੰਨ ਬਣ ਜਾਣਾ। ਤਾਂ ਉਹ ਐਵੇਂ 10 ਮਿੰਟਾਂ ਦੀ ਖੇਡ ਹੈ ਸਾਰੀ ਇਹ। ਤਾਂ ਮੈਨੂੰ ਲੱਗਦਾ ਕਿ ਅੱਜ ਜਿਹੜੇ ਕਿਸਾਨਾਂ ਵਾਲਾ ਭੁਲੇਖਾ ਸੀਗਾ ਉਹ ਅਸੀਂ ਇਕੱਠੇ ਹੋ ਕੇ ਤੋੜਿਆ।
ਹਾਂਜੀ ਹਾਂਜੀ
ਆਉਣ ਵਾਲੇ ਦਿਨਾਂ ਦੇ ਵਿੱਚ ਤੋੜਾਂਗੇ।
ਹਾਂਜੀ,
ਆਸ ਹੈ ਕਿ ਮੰਗਾਂ ਵੀ ਸਰਕਾਰ ਲਾਗੂ ਕਰੇ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਜਾਨ ਹੈ, ਸਿਹਤ ਹੈ, ਉਹ ਵੀ ਚੜ੍ਹਦੀ ਕਲਾ 'ਚ ਰਹੇ।
ਚੜ੍ਹਦੀ ਕਲਾ। ਅਸੀਂ ਪਹਿਲਾਂ ਵੀ ਕਿਹਾ ਸੀ, ਪਹਿਲਾਂ ਜਦੋਂ ਅੰਦੋਲਨ ਲੱਗਾ ਸੀ, ਹੁਣ ਵੀ ਅਸੀਂ ਕਹਿ ਰਹੇ, ਸਾਡੀ ਅਪੀਲ ਆ ਜਿਹੜੇ ਸਪੈਸ਼ਲੀ ਪੰਜਾਬ ਦੇ ਵੀ ਜਿਹੜੇ ਸਾਡੇ ਸਰਕਾਰ ਦੇ ਕਹੋ MPs ਆ, ਜਿਹੜੀ ਮਰਜ਼ੀ ਪਾਰਟੀ ਹੋਵੇ, ਇਸ ਵੇਲੇ ਇਕੱਠ ਕਰਕੇ ਸਾਡੇ ਕਿਸਾਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੀ ਸਪੋਰਟ ਕੀਤੀ ਜਾਵੇ। ਉਹਨਾਂ ਵੱਲੋਂ ਵੀ ਵੱਡੀ ਮੰਗ ਹੋਣੀ ਚਾਹੀਦੀ ਆ ਵੀ ਕੋਈ ਫਰਕ ਨਹੀਂ ਪੈਂਦਾ ਕਿਹੜੀ ਪਾਰਟੀ, ਪਰ ਸਰਕਾਰ ਨੂੰ, ਸੈਂਟਰਲ ਨੂੰ ਵੀ ਸਾਡੇ ਕਿਸਾਨ ਉੱਥੇ ਬੈਠੇ ਹੱਕ ਲਈ ਉਹਦਾ ਸਾਥ ਦੇਵੋ। ਅਸੀਂ ਵੀ ਆਸ ਰੱਖਦੇ ਵੀ ਸਾਰੇ ਪੰਜਾਬ ਦੇ ਵੀ MP ਇਕੱਠੇ ਹੋ ਗਏ, ਐਮਪੀ ਤੇ MLA ਜਿਹੜੇ ਆ, ਪਰ ਉਹ ਤੁਹਾਨੂੰ ਪਤਾ ਹੈ ਕਈ ਵਾਰੀ ਪਾਰਟੀ ਬਾਜੀ ਮੂਹਰੇ ਆ ਜਾਂਦੀ। ਇਹਦੇ ਵਿੱਚ ਪਾਰਟੀ ਬਾਜੀ ਸਮਾਂ ਨਹੀਂ ਗਾ। ਇਹ ਸਾਰੀ ਪੰਜਾਬ ਦਾ, ਸਾਰੇ ਭਾਰਤ ਦੇ ਸਾਰੇ ਕਿਸਾਨਾਂ ਲਈ ਇੱਕ ਹੱਕ ਤੁਸੀਂ ਲੜ ਰਹੇ ਆ ਤੇ ਸਾਨੂੰ ਬੜੀ ਭਈ ਮਹਿਸੂਸ ਹੁੰਦਾ ਭਈ ਤੁਸੀਂ ਦੇਖੋ ਕਿੰਨੀ ਵਾਰੀ ਤੁਸੀਂ ਇਹ ਅਪੀਲਾਂ ਕੀਤੀਆਂ ਵੀ ਸਰਕਾਰ ਤੁਸੀਂ ਕੋਈ ਡਾਇਲੋਗ ਖੋਲੋ, ਸਾਨੂੰ ਸਪੋਰਟ ਕਰੋ। ਤੇ ਕਈ ਵਾਰੀ ਮੈਂ ਦੇਖਦਾ ਭਈ ਸਾਡੇ ਵੀ ਜਿਹੜੇ ਵੀ ਬਜ਼ੁਰਗ ਮੂਹਰੇ ਬੈਠੇ ਆ, ਉਹ ਦਿਨ ਦਿਹਾੜੀ ਨਹੀਂ ਦੇਖਦੇ ਭਈ ਸਾਡੀਆਂ ਆਸਾਂ ਪੂਰੀਆਂ ਹੋਣੀਆਂ। ਸਾਨੂੰ ਤਾਂ ਲੱਗਦਾ ਇੱਥੇ ਬੈਠਿਆਂ ਨੂੰ ਜਿੱਦਾਂ ਤੁਸੀਂ ਤੁਰੇ ਹੋ ਆ, ਸਾਰੀਆਂ ਆਸਾਂ ਪੂਰੀਆਂ ਹੋ ਗਈਆਂ। ਅਸੀਂ ਵੀ ਅਰਦਾਸ ਕਰਦੇ ਤੁਸੀਂ ਸਭ ਚੜ੍ਹਦੀ ਕਲਾ ਰਵੋ। ਭਾਈ ਸਾਹਿਬ, ਕੋਈ ਆਖਰੀ ਮੈਸੇਜ ਦੁਨੀਆ ਦੀ ਸੰਗਤ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਸਾਨੂੰ ਪਤਾ ਭਈ ਤੁਸੀਂ ਕਿੰਨਾ ਦਿਨ ਦਿਹਾੜੀ ਮੂਹਰੇ ਲੱਗੇ ਉੱਥੇ 24 ਘੰਟੇ ਲੱਗੇ ਹੋ ਆ। ਤੁਹਾਡਾ ਕੀ ਸੁਨੇਹਾ, ਇੱਕ ਤਾਂ ਪੰਜਾਬ ਦੀ ਜਿਹੜੀ ਸੰਗਤ ਹੈ, ਇੱਕ ਬਾਹਰਲੀ ਸੰਗਤ?
ਇੱਕ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਾਂ ਬਸ ਇਹੀ ਹੈ ਕਿ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਕੀਤੀਆਂ ਜਾਣ ਕਿ ਪ੍ਰਮਾਤਮਾ ਮਿਹਰ ਕਰੇ। ਦੂਜੀ ਗੱਲ ਜਿਹੜੀ ਤੁਸੀਂ ਕਹੀ, ਅਸੀਂ ਪੂਰੇ ਭਾਰਤ ਦੇ ਵਿੱਚ ਜਿੰਨੀਆਂ ਵੀ ਸਿਆਸੀ ਪਾਰਟੀਆਂ, ਕੋਈ ਛੋਟੀ ਹੈ, ਕੋਈ ਵੱਡੀ ਹੈ, ਕਿਸੇ ਦਾ ਇੱਕ MP ਹੈ, ਕਿਸੇ ਦਾ ਦੋ MP ਹੈ, ਉਹ ਡੱਲੇਵਾਲ ਸਾਹਿਬ ਨੇ ਕੱਲ ਲੈਟਰ ਦਿੱਤਾ ਕਿ ਉਸ ਲੈਟਰ ਦੇ ਉੱਤੇ ਵੀ ਆਪ ਦੀ ਘੱਟੋ ਘੱਟ MSP guarantee ਕਾਨੂੰਨ ਤੇ ਉਹ ਪਾਰਟੀ ਆਪ ਦੀ ਨੀਤੀ ਸਪਸ਼ਟ ਕਰੇ ਕਿ ਤੁਸੀਂ ਇਹਦੇ ਹਮਾਇਤ ਚੋਂ ਕਿ ਵਿਰੋਧ ਚੋਂ। ਤਾਂ ਮੈਨੂੰ ਅਪੀਲ ਹੈ ਕਿ ਕਈ ਸਿਆਸੀ ਪਾਰਟੀਆਂ ਦੇ ਮੈਸੇਜ ਆਏ ਆ ਸਾਨੂੰ ਕਿ ਅਸੀਂ ਹੱਕ 'ਚ ਆ ਤੁਹਾਡੇ ਕਿ MSP guarantee ਕਾਨੂੰਨ ਬਣਨਾ ਚਾਹੀਦਾ, ਡੱਲੇਵਾਲ ਸਾਹਿਬ ਦੀ ਸਿਹਤ ਬਣਨੀ ਚਾਹੀਦੀ ਹੈ। ਜਿੱਥੋਂ ਰਹੇਗੀ ਦੁਨੀਆ ਲਈ ਮੈਸੇਜ ਲਈ ਤਾਂ ਇਹੀ ਹੈ ਕਿ ਜਿਵੇਂ ਅਸੀਂ 2020 ਦੇ ਵਿੱਚ, 21 ਦੇ ਵਿੱਚ ਦਿੱਲੀ ਬੈਠੇ ਸੀ, ਸਾਡੇ ਨੌਜਵਾਨ ਬਾਹਰ ਦੇਸ਼ਾਂ ਵਿਦੇਸ਼ਾਂ ਤੇ ਸੜਕਾਂ ਤੇ ਆ ਕੇ ਇੱਕ ਘੰਟਾ ਟਾਈਮ ਕੱਢ ਕੇ ਲਾਜ਼ਮੀ ਰੋਸ ਜਤਾਉਂਦੇ ਸੀਗੇ। ਇਵੇਂ ਜੇਕਰ ਵੀ ਅਸੀਂ ਤਾਂ ਇਹ ਅਪੀਲ ਕਰਾਂਗੇ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ, ਮੋਰਚੇ ਦੀ ਜਿੱਤ ਵੱਲ ਅਰਦਾਸਾਂ ਹੀ ਕੀਤੀਆਂ ਜਾਣ। ਇਹ ਤੋਂ ਪਰਮਾਤਮਾ ਤੋਂ ਮੈਨੂੰ ਲੱਗਦਾ ਵੱਡੀ ਕੋਈ ਆਸ ਨਹੀਂ, ਉਸੇ ਤੇ ਆਸ ਹੈ। ਇਹ ਮੈਨੂੰ ਲੱਗਦਾ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਬੈਠੇ ਨੌਜਵਾਨ, ਸਾਡੀਆਂ ਭੈਣਾਂ, ਮਾਤਾ, ਇਹ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਨ।
ਬਹੁਤ ਧੰਨਵਾਦ ਤੁਹਾਡਾ ਭਾਈ ਸਾਹਿਬ। ਸਾਡੇ ਵੱਲ ਸਾਰੀ ਟੀਮ ਵੱਲੋਂ ਇੱਥੇ UK, ਜਿੱਥੇ ਸਾਡੀ ਅਮਰੀਕਾ, ਕੈਨੇਡਾ, ਸਾਰੇ ਵੱਲੋਂ ਤੁਸੀਂ ਭਾਈ ਡੱਲੇਵਾਲ ਸਾਹਿਬ ਨੂੰ ਸਾਡੇ ਵੱਲੋਂ ਫਤਿਹ ਬੁਲਾਉਣੀ। ਅਸੀਂ ਸਾਰੇ ਕਹਿੰਦੇ ਵੀ ਜਿੱਦਾਂ ਭਾਈ ਸਾਹਿਬ ਨੇ ਮੈਸੇਜ ਦਿੱਤਾ, ਜਿੱਦਾਂ ਪਹਿਲਾਂ 2021 ਦੇ ਵਿੱਚ ਵਾਜੇ ਸਾਰੇ ਬਾਹਰ ਆ ਗਏ ਸੀਗੇ, ਸਾਰੇ ਪਾਸੇ ਸਰਕਾਰਾਂ ਦੇ ਪਾਰਲੀਮੈਂਟ ਤੇ UK, America, Canada ਗੱਲ ਚੱਲਦੀ ਸੀ, ਉਹ ਮੁੜ ਕੇ ਫੇਰ ਗੱਲ ਚਲਾਓ, ਕਿਉਂਕਿ ਸਾਡੇ ਭੈਣ ਭਰਾ ਮੂਹਰੇ ਬੈਠੇ, ਬਜ਼ੁਰਗ ਮੂਹਰੇ ਬੈਠੇ ਆ। ਤੁਹਾਡਾ ਬਹੁਤ ਧੰਨਵਾਦ ਭਾਈ ਸਾਹਿਬ, ਅਸੀਂ ਤੁਹਾਡੇ ਲਈ ਸਾਰੀ ਅਰਦਾਸ ਕਰਦੇ ਹਾਂ, ਫੇਰ ਮੁੜ ਕੇ ਫੇਰ ਗੱਲਬਾਤ ਕਰਦੇ ਥੋੜ੍ਹੇ ਚਿਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਲਈ ਸਾਰੀ ਦੁਨੀਆ ਅਰਦਾਸ ਕਰ ਰਹੀ ਆ ਤੁਹਾਡੀ ਸਿਹਤ ਲਈ, ਤੁਸੀਂ ਤੰਦਰੁਸਤ ਹੋਵੋ, ਅੱਗੇ ਆ ਕੇ ਫੇਰ ਲੀਡ ਕਰੋ। ਤੇ ਮੇਰਾ ਖਿਆਲ ਜੋ ਤੁਸੀਂ ਕਰ ਰਹੇ ਆ, ਇਹ ਕੌਮ ਕਦੀ ਭੁੱਲ ਨਹੀਂ ਸਕਦੀ। ਕਿਸਾਨ ਸਾਡੇ ਪੰਜਾਬ ਦੇ, ਭਾਰਤ ਦੇ ਭੁੱਲ ਨਹੀਂ ਸਕਦੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਰ ਪਾਸੇ ਤੁਹਾਡੀਆਂ ਅਰਦਾਸਾਂ, ਤੁਹਾਡੀ ਤੰਦਰੁਸਤੀ ਅਰਦਾਸਾਂ ਹੋ ਗਈਆਂ, ਹੋ ਵੀ ਰਹੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਵੱਲੋਂ।